ਦੋ ਮਿੰਟ ਸੰਗਤ 'ਚ ਬਾਬਾ ਬਲਬੀਰ ਸਿੰਘ ਹੋਰਾਂ ਨੇ ਕਿਲ੍ਹਾ ਆਨੰਦਗੜ੍ਹ ਸਾਹਿਬ ਤੋਂ, ਬਾਬਾ ਲੱਖਾ ਜੀ ਨੇ, ਬਾਬਾ ਬਚਨ ਸਿੰਘ ਜੀ ਦਿੱਲੀ ਵਾਲਿਆਂ ਵੱਲੋਂ, ਡਿੰਪਲ ਜੀ, ਤੇ ਮੈਂ ਭਾਈ ਰਜਿੰਦਰ ਸਿੰਘ ਜੀ ਨੂੰ ਤੇ ਰਾਣਾ ਦਲਜੀਤ ਸਿੰਘ ਹੋਰਾਂ ਨੂੰ ਬੇਨਤੀ ਕਰਦਾ ਕਿ ਉਹ ਆ ਜਾਣ, ਇੱਥੇ ਬੈਠ ਜਾਣ। ਬਾਬਾ ਬਲਬੀਰ ਸਿੰਘ ਹੋਰਾਂ ਨੂੰ, ਅਮਰਜੀਤ ਸਿੰਘ ਜੀ ਚਾਵਲਾ, ਜਰਨੈਲ ਸਿੰਘ ਜੀ ਔਲਖ, ਸਾਰਿਆਂ ਨੂੰ ਬੇਨਤੀ ਹੈ ਆ ਲੈਣ ਦਿਓ ਦੂਸਰੇ ਭਰਾ ਨੂੰ। ਬੈਠ ਜਾਓ, ਭਾਵੇਂ ਬੈਠ ਜਾਓ ਜੀ, ਇੱਥੇ ਦੋਨੋਂ ਜਣੇ ਬੈਠ।
ਸਤਿ ਸ਼੍ਰੀ ਅਕਾਲ।
ਮਹਾਂਪੁਰਸ਼ਾਂ ਨੂੰ ਬੇਨਤੀ ਹੈ ਕਿ ਬੀਬੀ ਜੀ ਦੀਆਂ ਨੂੰਹਾਂ ਨੇ ਬਹੁਤ ਸੇਵਾ ਕੀਤੀ ਆ ਆਪਣੀ ਸੱਸ ਮਾਤਾ ਲੀਲਾਵਤੀ ਜੀ ਦੀ, ਤੇ ਮੈਂ ਬਾਬਿਆਂ ਨੂੰ ਬੇਨਤੀ ਕਰਾਂਗਾ ਕਿ ਉਹਨਾਂ ਦੋਵਾਂ ਬੀਬੀਆਂ ਨੂੰ, ਬੀਬੀ ਮੈਨੂੰ ਨਾਂ ਨਹੀਂ ਆਉਂਦਾ, ਦੋ ਮਿੰਟ ਸਿਰੋਪਾ ਲੈ ਲੈਣ।
ਤਿੰਨ ਤਿੰਨ
ਤਿੰਨ ਨੇ ਜੀ, ਉਹ ਸੱਚ ਉਹ ਜਿਹੜੇ ਚੜ੍ਹਾਈ ਕਰ ਗਏ ਸੀਗੇ, ਉਹ ਵੀ ਵੀਰ ਜੀ ਦਾ ਮੈਂ ਨਾਂ ਭੁੱਲ ਗਿਆ। ਸ਼ਹੀਦੀ ਬਾਗ ਵੱਲੋਂ ਬਾਬਾ ਗੁਰਦੇਵ ਸਿੰਘ ਹੋਰਾਂ ਵੱਲੋਂ ਬੈਠ ਜਾਓ ਜੀ, ਸਿਰੋਪਾ ਇਹਨਾਂ ਕੋਲੋਂ ਵੀ ਲਓ। ਤੇ ਉਹਨਾਂ ਬੀਬੀਆਂ ਨੂੰ ਵੀ ਬੇਨਤੀ ਹੈ ਤੇ
ਸ਼ਹੀਦੀ
ਮੈਂ ਬਾਬਿਆਂ ਨੂੰ ਬੇਨਤੀ ਕਰਾਂਗਾ ਕਿ ਬਾਬਾ ਜੀ ਮਾਤਾ ਲੀਲਾਵਤੀ ਜੀ ਦੀ ਵੱਡੀ ਭੈਣ ਬੀਬੀ ਵਿਦਿਆਵਤੀ ਜੀ ਨੂੰ ਵੀ, ਉਹ ਬੈਠੇ ਨੇ, ਉਹਨਾਂ ਨੂੰ ਉੱਥੇ ਹੀ ਸਿਰੋਪਾ ਦੇ ਦੇਣ।
ਬੋਲੇ ਸੋ ਨਿਹਾਲ, ਸਤਿ ਸ਼੍ਰੀ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਬਾਕੀ ਬੀਬੀਆਂ ਨੂੰ ਬੇਨਤੀ ਹੈ ਉਹ ਵੀ ਆ ਕੇ ਸਿਰੋਪਾ ਲੈਣ ਦੀ ਕਿਰਪਾਲਤਾ ਕਰਨ ਜੀ।
ਮੈਂ ਇੱਕ
ਬਾਬਾ ਡਿੰਪਲ ਜੀ ਨੂੰ ਬੇਨਤੀ ਹੈ ਉਹ ਵੀ ਸਿਰੋਪਾ ਦੇਣ ਜੀ ਬਾਬਾ ਗੁਰਦਿੱਤਾ ਜੀ ਵੱਲੋਂ।
ਬੋਲੇ ਸੋ ਨਿਹਾਲ,
ਆ ਹੈਪੀ ਜੀ, ਬਾਕੀ ਸਿਰੋਪਾ ਦਵਾਓ ਬੀਬੀ ਜੀ ਨੂੰ ਅੱਗੇ ਹੋ ਕੇ ਆ ਜਾਓ ਜੀ।
ਸਤਿ ਸ਼੍ਰੀ ਅਕਾਲ। ਇੱਕ ਮਿੰਟ, ਅੱਗੇ ਨੂੰ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਬਾਬਾ ਜੀ ਆਇਓ।
ਲੰਮ ਕਰ। ਵਾਹਿ ਖਾਲਸਾ ਫਤਿਹ ਜੀ।
ਮਹਾਰਾਜ, ਨਹੀਂ ਨਹੀਂ, ਇਦਾਂ ਹੋ ਸਕਦਾ ਕਦੀ?
ਖਾਲਸਾ ਹੋ ਕਿਉਂ ਨਹੀਂ ਸਕਦਾ?
ਸੁਣਾ ਸਭ ਠੀਕ।
ਵਾਹਿਗੁਰੂ ਖਾਲਸਾ ਜੀ ਫਤਿਹ ਜੀ।
ਵਾਹਿਗੁਰੂ ਜੀ ਫਤਿਹ ਜੀ।
ਫਤਿਹ
ਵਾਹਿ ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਸਭ ਠੀਕ ਹੈ ਜੀ?
ਧੰਨਵਾਦ ਤੁਸੀਂ
ਹਾਂ, ਨਹੀਂ ਨਹੀਂ, ਹਮੇਸ਼ਾ ਹੀ ਹੈ ਜੀ।
ਸੁਣਾਓ।
ਐਜ਼ ਅ ਸਿੱਖ ਸਾਡਾ ਫਰਜ਼ ਨਹੀਂ
ਤੁਸੀਂ ਛੱਡ ਕੇ ਕਿਹੜਾ ਇੱਧਰ ਜਾਵਾਂਗੇ ਅਸੀਂ ਤਾਂ ਹੁਣ ਵੀ ਹਾਂ ਜੀ।
ਹੈ ਹਾਂ, ਨਹੀਂ ਨਹੀਂ, ਵਧੀਆ ਚੜ੍ਹਦੀ ਕਲਾ। ਨਹੀਂ ਕੋਈ ਹੈ।
ਦੇਖੋ, ਮਜ਼ਾਕ ਮਜ਼ਾਕ ਹੀ ਬਣਾ ਕੇ ਰੱਖ।
ਹਾਂਜੀ ਹਾਂਜੀ, ਬਿਲਕੁਲ।
ਠੀਕ ਹੈ ਜੀ, ਵਾਹਿਗੁਰੂ ਵਾਹਿਗੁਰੂ।
ਠੀਕ।
ਬਾਬਾ ਜੀ, ਵਾਹਿ ਖਾਲਸਾ ਫਤਿਹ ਜੀ।
ਹਾਂ।
ਹਾਂ, ਤੁਹਾਨੂੰ ਲੱਗਦਾ ਨਹੀਂ ਤੇ ਕਿਹੜੀ ਗੱਲ
ਨਹੀਂ, ਕੋਈ ਨਹੀਂ, ਹਾਂਜੀ ਹਾਂਜੀ, ਹਾਜ਼ਰ ਹੋਵਾਂਗੇ।
ਹੋਰ ਵੀਰ ਜੀ, ਠੀਕ ਠਾਕ ਹੋ? ਭਾਈ ਖਾਲਸਾ ਜੀ ਫਤਿਹ ਜੀ।
ਠੀਕ ਹੈ।
ਵੀਰ ਜੀ, ਮੇਰੇ ਬੇਟੇ ਨੇ ਅਨੰਦਪੁਰ ਸਾਹਿਬ ਦਾ ਗਾਣਾ ਕੱਢਿਆ ਸੀ ਸ਼ਬਦ, ਅਨੰਦਪੁਰ ਸਾਹਿਬ ਨਾਮ ਵੱਜਦਾ, ਤੇ ਮਹਾਰਾਜ ਨੇ ਬੜੀ ਕਿਰਪਾ ਕੀਤੀ, ਢਾਈ ਤਿੰਨ ਸੌ ਲੋਕਾਂ ਨੇ ਬਲ ਕੀਤਾ ਉਹਨੂੰ ਲਾਈਕ ਅਨੰਦਪੁਰ ਸਾਹਿਬ ਦੇ ਨਾਮ ਤੇ।
ਹਾਂਜੀ ਹਾਂਜੀ। ਵਾਹਿਗੁਰੂ
ਸਤਨਾਮ ਸਿੰਘ ਜੀ ਆਏ ਸੀ ਔਰ ਆਪਣੇ ਪਟਨਾ ਸਾਹਿਬ ਵਾਲੇ, ਤੇ ਉਹਨਾਂ ਦੋ ਸ਼ਬਦ ਲਿਖ ਕੇ ਗਏ ਆ, ਤੇ ਉਹਨੂੰ ਕੰਪਨੀ ਨੇ ਜੁਆਇਨ ਵੀ ਕਰ ਲਿਆ ਇੱਕ ਚੰਡੀਗੜ੍ਹ, ਅ, ਈਸ਼ਰ ਸਿੰਘ ਮਜੇੜ।
ਹੋਰ ਕਿਰਪਾ ਕਰਨਗੇ ਮਹਾਰਾਜ। ਹਾਂਜੀ ਹਾਂਜੀ। ਚਲੋ, ਬਹੁਤ ਵਧੀਆ। ਜੀ ਜੀ ਜੀ।
ਤੇ ਆਪਣਾ ਮਾੜਾ ਕੰਟੈਕਟ ਨੰਬਰ ਦੇ ਦਿਓ, ਤੁਹਾਡੇ ਨਾਲ ਮਾੜਾ ਕੋਈ ਗੱਲਬਾਤ ਕਰ।
ਵਾਹਿਗੁਰੂ ਬਖਸ਼ਿਸ਼ ਕਰਨਗੇ ਵਾਹਿਗੁਰੂ ਸੱਚੇ ਪਾਤਸ਼ਾਹ।
ਹਾਂਜੀ, ਕੋਈ ਆਪਣਾ ਕੰਟੈਕਟ ਨੰਬਰ ਦੇ ਦਿਓ ਤਾਂ।
ਹਾਂਜੀ ਹਾਂਜੀ।